ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਭੱਠਾ ਸਾਹਿਬ ਨੂੰ ਪ੍ਰਗਟ ਕਰਨ ਦੀ ਸੇਵਾ ਕਰਨ ਵਾਲੇ ਬਾਬਾ ਜਿਊਣ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਗਈ। ਇਸ ਮੌਕੇ ਤੇ ਗੁਰਦੁਆਰਾ ਭੱਠਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਧਾਰਮਿਕ ਦੀਵਾਨ ਸਜਾਏ ਗਏ, ਜਿਸ ਦੌਰਾਨ ਵੱਖ-ਵੱਖ ਢਾਡੀ ਸਿੰਘਾਂ ਅਤੇ ਪੰਥ ਦੇ ਪ੍ਰਚਾਰਕਾਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਨਾਲ ਜੋੜਿਆ ਅਤੇ ਇਤਿਹਾਸ ਤੋਂ ਵੀ ਜਾਣੂ ਕਰਵਾਇਆ, ਜਦਕਿ ਬਾਬਾ ਜਿਊਣ ਸਿੰਘ ਜੀ ਦੇ ਜੀਵਨ ਤੇ ਵੀ ਚਾਨਣਾ ਪਾਇਆ। ਇਸ ਮੌਕੇ ਤੇ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਦੀਵਾਨ ਹਾਲ ਵਿੱਚ ਵੀ ਹਾਜ਼ਰੀਆਂ ਭਰੀਆਂ, ਜਿਸ ਦੌਰਾਨ ਪੰਥ ਦੇ ਪ੍ਰਚਾਰਕਾਂ ਨੇ ਬਾਬਾ ਜਿਊਣ ਸਿੰਘ ਜੀ ਦੀ ਨਿਸ਼ਕਾਮ ਸੇਵਾ ਤੋਂ ਪ੍ਰੇਰਨਾ ਲੈਣ ਦੀ ਗੱਲ ਆਖੀ। ਇਸ ਦੌਰਾਨ ਰੋਟਰੀ ਕਲੱਬ ਵੱਲੋਂ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ। ਸੁਣਦੇ ਹਾਂ ਭਾਈ ਪਵਿੱਤਰ ਸਿੰਘ ਜੀ ਹੋਰਾਂ ਤੋਂ ਬਾਬਾ ਜਿਊਣ ਸਿੰਘ ਜੀ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀਆਂ ਸਮੂਹ ਸੰਗਤਾਂ ਨੂੰ ਅੱਜ ਬਾਬਾ ਜਿਊਣ ਸਿੰਘ ਜੀ, ਜਿਨ੍ਹਾਂ ਨੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਨੂੰ ਖੋਜਣ ਦਾ ਔਰ ਪ੍ਰਗਟ ਕਰਨ ਦੀ ਸੇਵਾ ਕੀਤੀ ਹੈ। ਬਾਬਾ ਜਿਊਣ ਸਿੰਘ ਜੀ ਨੇ ਆਪਣਾ ਜਿਹੜਾ ਜੀਵਨ ਸੀ ਉਹਨਾਂ ਦਾ, ਜਿੱਥੇ ਉਹ ਪ੍ਰਾਇਮਰੀ ਮਿਡਲ ਸਕੂਲ ਤੱਕ ਬੱਚਿਆਂ ਨੂੰ ਪੜ੍ਹਾਉਂਦੇ ਰਹੇ, ਫਿਰ ਉਹਨਾਂ ਨੂੰ ਅਕਾਲ ਪੁਰਖ ਵੱਲੋਂ ਹੁਕਮ ਹੋਇਆ, ਕਿਉਂਕਿ ਉਹ ਪਹਿਲਾਂ ਹੀ ਗੁਰਮੁਖ ਮਾਰਗ ਪਰ ਚੱਲਦੇ ਸੀਗੇ, ਉਹ ਇਸ ਮਾਰਗ ਤੇ ਚੱਲਦੇ ਉਹਨਾਂ ਨੇ ਜਦੋਂ ਇਸ ਸਥਾਨ ਦੀ ਖੋਜ ਕੀਤੀ ਹੈ, ਉਸ ਵੇਲੇ ਦੀਆਂ ਜਿਹੜੀਆਂ ਹਕੂਮਤਾਂ ਆਪਾਂ ਜਿਹੜੇ ਉਸ ਵੇਲੇ ਦਾ ਰਾਜ ਸੀਗਾ, ਉਹਨਾਂ ਨਾਲ ਵੀ ਬਾਬਾ ਜਿਊਣ ਸਿੰਘ ਨੂੰ ਬਹੁਤ ਸਾਰਾ ਸੰਘਰਸ਼ ਕਰਨਾ ਪਿਆ। ਤੇ ਅੱਜ ਗਿਆਰਾਂ ਭਾਦੋਂ ਦਾ ਦਿਹਾੜਾ, ਪਰਸੋਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਜਿਵੇਂ ਆਰੰਭ ਹੋਏ, ਅੱਜ ਉਹਨਾਂ ਦੇ ਨਿਰਵਿਘਨਤਾ ਸਹਿਤ ਪਿੰਡ ਬੁੱਢਾ ਭੂਰਾ ਦੀ ਜਿਹੜੀ ਸੰਗਤ ਆ, ਬਾਬਾ ਜੀ ਦਾ ਆਪਣਾ ਪਰਿਵਾਰ ਤਾਂ ਉਹਨਾਂ ਦੇ ਬੱਚੇ ਸਾਰੇ ਹੀ ਪਰਲੋਕ ਗਮਨ ਕਰ ਗਏ ਸੀਗੇ। ਕੇਵਲ ਤੇ ਕੇਵਲ ਹੁਣ ਬਾਬਾ ਜੀ ਦੇ ਜਿਹੜੇ ਪਿੰਡ ਦੀ ਸੰਗਤ ਆ, ਜਾਂ ਇਹ ਕਹਿ ਲਈਏ ਉਹਨਾਂ ਦੇ ਪਰਿਵਾਰ ਦੇ ਅਗਲੇ ਨਾਲ ਦੇ ਮੈਂਬਰ ਆ, ਉਹ ਸਾਰੇ ਇਹਨਾਂ ਸਮਾਗਮਾਂ ਦੇ ਵਿੱਚ ਜਿੱਥੇ ਉਹਨਾਂ ਦਾ ਗੁਰੂ ਕਾ ਲੰਗਰ ਹੁੰਦਾ ਹੈ, ਅਖੰਡ ਪਾਠ ਸਾਹਿਬ ਦੇ ਸਵੇਰੇ ਭੋਗ ਪਏ ਹਨ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਰਹੀਆਂ। ਬਾਬਾ ਜਿਊਣ ਸਿੰਘ ਦੇ ਜੀਵਨ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਉਹਨਾਂ ਨੇ ਕੋਈ ਆਪਣਾ ਨਿੱਜੀ ਡੇਰਾ ਨਹੀਂ ਬਣਾਇਆ ਸੀ। ਉਹਨਾਂ ਨੇ ਕੇਵਲ ਸਤਿਗੁਰ ਦੀ ਜਿਹੜੀ ਸੇਵਾ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਨਿਸ਼ਕਾਮ ਸੇਵਾ ਕੀਤੀ ਆ। ਕੋਈ ਆਪਣੀ ਬਾਬਾ ਜਿਊਣ ਸਿੰਘ ਨੇ ਗੱਦੀ ਨਹੀਂ ਚਲਾਈ ਹੈ। ਇਹੋ ਜਿਹੇ ਗੁਰਮੁਖ ਪਿਆਰੇ ਜਿਹੜੇ ਸੇਵਾ ਪਰਉਪਕਾਰੀ, ਜਨ ਪਰਉਪਕਾਰੀ ਆ, ਉਹ ਸੰਸਾਰ ਵਿੱਚ ਆਪਾਂ ਨੂੰ ਵਿਰਲੇ ਮਿਲਦੇ ਹਨ। ਆਓ ਪਾਵਨ ਉਹਨਾਂ ਦੇ ਇਹਨਾਂ ਦਿਹਾੜਿਆਂ ਤੋਂ ਹੀ ਸਿੱਖਿਆ ਲਈਏ ਕਿ ਨਿਸਵਾਰਥ ਹੋ ਕੇ ਸੇਵਾ ਕਰੀਏ ਭਾਵਨਾ ਦੇ ਨਾਲ, ਤਾਂ ਕਿ ਸੰਸਾਰ ਵਿੱਚ ਅਸੀਂ ਆਪਣਾ ਕੋਈ ਜਿਹੜਾ ਹੈ ਜੀਵਨ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।